ਰੁਖ ਕਰਦੇ ਹਾਂ ਪੰਜਾਬ ਦਾ, ਜਿੱਥੇ ਜ਼ਿਮਨੀ ਚੋਣਾਂ ਬਣੀਆਂ ਹੋਈਆਂ ਨੇ ਵਕਾਰ ਦਾ ਸਵਾਲ। ਪਟਿਆਲਾ ਦੀ ਸੀਟ ਤੇ ਕਾਂਗਰਸ ਵੱਲੋਂ ਮਹਾਰਾਣੀ parneet kaur ਚੋਣ ਮੈਦਾਨ ਦੇ ਵਿੱਚ ਨੇ ਅਤੇ ਆਪਣੀ ਪਤਨੀ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ captain amrinder singh ਨੇ ਪਟਿਆਲਾ ਦੇ ਵਿੱਚ ਰੋਡ ਸ਼ੋਅ ਕੀਤਾ। ਪਟਿਆਲਾ ਦੇ ਵਿੱਚ ਮਹਾਰਾਣੀ parneet kaur ਦਾ ਮੁਕਾਬਲਾ ਆਮ ਆਦਮੀ ਪਾਰਟੀ ਵੱਲੋਂ ਹਰਜੀਤ ਸਿੰਘ ਅਦਾਲਤੀਵਾਲਾ ਅਤੇ ਅਕਾਲੀ ਦਲ ਬੀਜੇਪੀ ਦੇ ਸਾਂਝੇ ਉਮੀਦਵਾਰ ਭਗਵਾਨ ਦਾਸ ਜੁਨੇਜਾ ਦੇ ਨਾਲ ਹੋਣਾ ਹੈ। captain amrinder singh ਕਈ ਹਫ਼ਤਿਆਂ ਤੋਂ ਆਪਣੀ ਪਤਨੀ ਲਈ ਪਟਿਆਲਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਇਹ ਤਸਵੀਰਾਂ ਰੋਡ ਸ਼ੋਅ ਦੀਆਂ। ਕੁਝ ਸਮਾਂ ਪਹਿਲਾਂ captain amrinder singh ਨੇ ਰੋਡ ਸ਼ੋਅ ਕੀਤਾ। ਇਸ ਰੋਡ ਸ਼ੋਅ ਦੇ ਵਿੱਚ captain amrinder singh ਦੇ ਨਾਲ ਕਾਂਗਰਸ ਪਾਰਟੀ ਦੇ ਹੋਰ ਵੀ ਸੀਨੀਅਰ ਲੀਡਰ ਮੌਜੂਦ ਰਹੇ। ਸੁਨੀਲ ਜਾਖੜ ਵੀ ਇਸ ਰੋਡ ਰੈਲੀ ਦੇ ਵਿੱਚ, ਰੋਡ ਸ਼ੋਅ ਦੇ ਵਿੱਚ ਮੌਜੂਦ ਰਹੇ ਮਹਾਰਾਣੀ parneet kaur ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ। ਕਾਫੀ ਲੰਮੇ ਸਮੇਂ ਤੋਂ ਪਟਿਆਲਾ ਦੀ ਸੀਟ ਤੇ ਕਾਂਗਰਸ ਦਾ ਦਬਦਬਾ ਰਿਹਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਮਹਾਰਾਣੀ parneet kaur ਨੂੰ ਹਾਰ ਦਾ ਸਾਹਮਣਾ ਇਸ ਵਾਰ ਕਰਨਾ ਪਿਆ, ਪਰ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਜਿੱਤ ਕੇ ਵਕਾਰ ਵਾਪਸ ਹਾਸਲ ਕਰਨਾ ਚਾਹੁੰਦੇ ਨੇ। ਪਟਿਆਲਾ ਤੋਂ ਇਲਾਵਾ ਤਲਵੰਡੀ ਸਾਬੋ ਦੀ ਸੀਟ ਤੇ ਵੀ ਇਸ ਵੇਲੇ ਸਿਆਸਤ ਗਰਮਾਈ ਹੋਈ ਹੈ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਦੋਨਾਂ ਸੀਟਾਂ ਦੇ ਲਈ। ਪਟਿਆਲਾ ਸ਼ਹਿਰੀ ਅਤੇ ਤਲਵੰਡੀ ਸਾਬੋ ਵਿਧਾਨ ਸਭਾ ਹਲਕੇ ਦੇ ਵਿੱਚ ਇੱਕੀ ਅਗਸਤ ਨੂੰ ਹੋਣ ਜਾ ਰਹੀਆਂ ਨੇ ਜ਼ਿਮਨੀ ਚੋਣਾਂ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਚੋਣ ਪ੍ਰਚਾਰ ਦੇ ਆਖਰੀ ਦਿਨ captain amrinder singh ਨੇ ਪਟਿਆਲਾ ਦੇ ਵਿੱਚ ਰੋਡ ਸ਼ੋਅ ਕੀਤਾ ਹੈ ਆਪਣੀ ਪਤਨੀ ਤੇ ਸਾਬਕਾ ਸਾਂਸਦ ਮਹਾਰਾਣੀ parneet kaur ਦੇ ਹੱਕ ਦੇ ਵਿੱਚ ਵੋਟ ਮੰਗਣ ਦੇ ਲਈ।